ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਲਗਭਗ 10 ਵਜੇ। ਵਾਹ ਬਈ ਵਾਹ, ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਆ ਗਈਆਂ ਨੀਲੇ ਬਾਣਿਆਂ 'ਚ, ਹੈਂ। ਤੇ ਉੜੀ ਲਿੰਡੀ ਹੈ। ਬਸ ਸਹੀ ਹੈ। ਇਹ ਤੋਂ ਪਹਿਲਾਂ ਹੁਣ ਤੁਸੀਂ ਆਖਣਾ ਮੁੜਕੋ ਮੁੜਕ ਕਿਵੇਂ ਉੱਠਣ ਸਾਰ, ਹਨਾ? ਉੱਠਣ ਸਾਰ ਨਹੀਂ, ਮੈਂ ਕੋਠਿਆਂ ਤੇ ਮਿੱਟੀ ਪਾਈ ਜਾਂਦਾ ਸੀਗਾ। ਉਧਰਲੇ ਘਰੇ ਤੇ ਕੋਈ 10, ਕੋਈ 5-7 ਬੱਠਲ, 10 ਬੱਠਲ ਇੱਧਰ ਪਾਤੇ, ਕੋਈ 5-7 ਬੱਠਲ ਗਾਂਹ ਪਵਾਤੇ। ਤੇ ਹੁਣ ਇੱਧਰ ਆ ਗਿਆ ਮੈਂ, ਚਲੋ ਵਲੌਗ ਦੀ ਸਟਾਰਟਿੰਗ ਕਰ ਦਈਏ। ਤੇ ਨਾਲੇ ਭਾਈ ਲਿਓ ਨੂੰ ਇੱਧਰ ਛੱਡ ਆਈਏ, ਨਾਲੇ ਬੱਚੇ ਬੁੱਚੇ ਜੇ ਬਹਾ ਲਈਏ ਬਾਹਰ ਲਾ ਕੇ ਛਤਰੀਆਂ ਛੁਤਰੀਆਂ। ਹੈਂ? ਘਾਹ ਦਾ ਤਾਂ ਫਰਕ ਪੈ ਗਿਆ। ਹਾਂ, ਤੂੰ ਉੱਤੇ ਕਦੋਂ ਚੜੀ ਜਾਂਦਾ ਓਏ? ਹੂੰ ਇੜੀ ਲੁੰਡੀ ਲਿਓ ਮੰਨਾ ਗਰੁੱਪ ਨਾ ਯਾਰ ਲਿਓ, ਨਾ ਨਾ ਨਾ, ਮੈਨੂੰ ਪਤਾ ਤੂੰ ਲਿਬੜਿਆ ਗੋਹੇ ਚ ਲਿਟ ਕੇ ਆਇਆ। ਚਲੋ ਬਾਬੇ, ਫੋਨ ਲਾਉਣੇ ਆ ਟਾਈਮ ਲੈਪਸ ਤੇ, ਠੀਕ ਹੈ। ਕੱਢਦੇ ਆ ਬੱਚੇ ਬੁੱਚੇ ਬਾਹਰ, ਲਾਉਣੇ ਆ ਛਤਰੀਆਂ ਛਤਰੀਆਂ ਤੇ ਦਿਖਾਉਣੇ ਆ ਫਿਰ ਤੁਹਾਨੂੰ ਕੀ ਬਣਦਾ ਹੈ। ਹਾਂਜੀ, ਅਸੀਂ ਭਾਈ ਬੱਚੇ ਭਾਈ ਬਾਹਰ, ਠੀਕ ਆ। ਇਹ ਰੱਬ ਨਹੀਂ ਚਾਹੁੰਦਾ ਵੀ ਬੱਚੇ ਆਪਣੇ ਬਾਹਰ ਬੈਠਣ, ਠੀਕ ਆ ਕਿ ਨਹੀਂ? ਮੀਂਹ ਆ ਗਿਆ ਭਾਈ, ਫੇਰ ਭੱਜ ਗਏ ਅਸੀਂ ਤੇ ਬਣੀਆਂ ਤਨੇ ਉਵੇਂ ਸੈੱਟ ਹੀ ਲੈ ਕੇ ਅੰਦਰ ਰੱਖਤੇ ਦੋਵੇਂ, ਠੀਕ ਹੈ। ਕਿੱਟਾਂ ਬਣੀ ਤਨੀ ਕਿੱਟ ਹੀ ਲੈ ਕੇ ਅੰਦਰ ਰੱਖਤੀ ਬੱਚਿਆਂ ਹੋਰ ਬਾਹਲਾ ਮੀਂਹ ਆ ਗਿਆ, ਉਹੀ ਤਾਂ ਗੱਲ ਹੈ, ਚੰਗਾ ਹੋਇਆ।
ਮੈਂ ਤਾਂ ਹੀ ਛਤਰੀ ਲਾ ਲਈ, ਮੈਂ ਇੱਕ ਅੱਧਾ ਉੱਡ ਜੂਗਾ।
ਉਹ ਹੋਰ ਮੁੰਡਾ ਕਿਵੇਂ ਐ? ਬਾਹਲਾ ਤਾਂ ਨਹੀਂ ਭਿੱਜਿਆ?
ਮੋਟਰਸਾਈਕਲ ਆਪਣਾ ਹੀ ਆ।
ਉਹੀ ਤਾਂ ਗੱਲ ਹੈ। ਮੋਟਰਸਾਈਕਲ ਵੀ ਆ ਗਿਆ ਬਹੁਤ ਦਿਨਾਂ ਬਾਅਦ ਮੇਰੇ ਵੀਰੋ। ਮੋਟਰਸਾਈਕਲ ਦਾ ਸ਼ੌਂਕ ਕਰਾ ਕੇ ਤੁਹਾਨੂੰ ਚਿੱਟੀ ਨੋਕ ਕਾਲੇ ਸਿਰ ਵਾਲੇ ਦਾ। ਓ ਮਾਈ ਗੌਡ। ਲਓ ਜੀ। ਧਵਾਇਆ ਧੁਆਇਆ ਲੱਗਦਾ ਓਏ ਮੈਨੂੰ ਲੱਗਦਾ ਮਾਮੇ ਕਹਿੰਦੇ ਧਵਾਇਆ ਹੋਇਆ, ਇਹਨੇ ਧਵਾਇਆ ਹੋਇਆ। ਆਪਾਂ ਦਾ ਤਾਂ ਬਾਹਲਾ ਜਲੂਸ ਹੈ।
ਭਿਉਂ ਕੇ ਲਿਆਂਦਾ।
ਨਹੀਂ ਨਹੀਂ, ਆਪਣੇ ਤਾਂ ਬਾਹਲਾ ਜਲੂਸ ਨਿਕਲਿਆ ਲੱਗਦਾ। ਚਾਹ ਦੇ ਦੋ ਗਲਾਸ ਸੀਗੇ ਯਾਰ, ਤੇ ਭੈਣ ਹੁਣ ਕਿਵੇਂ ਕਰ ਗਏ ਤਿੰਨਾਂ ਚ ਪੂਰੀ ਕਿਵੇਂ ਕਰ ਗਏ? ਕੰਚ ਦਾ ਲਿਆਉਂਦੇ ਇੱਕ ਮਿੰਟ ਅੰਦਰੋਂ ਚਾ ਕੇ ਖੜ ਜਾ, ਉਸ ਤੰਨੇ ਵੰਡੇ ਪਾ ਲੈਂਦੇ ਆ। ਚਾਹ ਲਿਆਂਦੀ ਦੋ ਜਣਿਆਂ ਦੀ ਸੀ। ਇਹ ਵੰਡੀ ਭੱਗ ਗਈ, ਖੜ ਜੋ, ਐ ਨਹੀਂ ਗੱਲ ਬਣਦੀ। ਬੱਚੇ ਘਰ ਤੇ ਅੰਦਰ, ਜੇ ਮੀਂਹ ਟਿਕ ਗਿਆ ਤਾਂ ਫਿਰ ਬਾਹਰ ਚੜਾ ਦਾਂਗੇ ਚੱਕ ਕੇ ਇਹਨੂੰ, ਚੱਕਰ ਹੀ ਕੋਈ ਨਹੀਂ। ਹਾਂਜੀ, ਆ ਗਈ ਜੀ। ਦੇਖੇ ਝੋੜ ਵਾਲਾ ਮੈਨੂੰ ਲੱਗਦਾ ਨਹੀਂ ਕੱਢੇ ਯਾਰ।
ਮੈਂ ਆਪ ਕੱਢੇ ਆ।
ਉਹ ਫਿਰ ਦੂਜੇ ਰਹਿ ਗਏ ਹੋਣਗੇ ਬਈ, ਇੱਧਰਲੇ ਦੇ, ਵਿੰਗੇ ਦੇ।
ਵਿੰਗੇ ਦੇ ਰਹਿ ਗਏ।
ਹਾਂ, ਰੱਤੀ ਦੇ ਕੱਢ ਲਏ, ਵਿੰਗੇ ਦੇ ਰਹਿ ਗਏ ਫਿਰ। ਲੈ ਵੀ ਫੇਰ ਚੜਾ ਦੇ ਜੀ। ਬਾਹਰ ਬੈਠੇ ਆ? ਹੈਂ?
ਇਹ ਛੋਟੇ ਆ ਉਸਤਾਦ ਜੀ ਹਜੇ, ਇਹ ਵੱਡੇ ਹੋ ਜਾਂਦੇ ਇਹਨੂੰ ਹਜੇ ਵੱਡੇ ਹੋ ਜਾਂਦੇ ਹੈ।
ਆ ਵਿੰਗੇ ਦੇ ਰਹਿ ਗਏ ਸੀ। ਵਿੰਗੇ ਦੇ ਰਹਿ ਗਏ ਸੀ।
ਅੱਛਾ ਬਸ ਇਹ ਬਾਤ ਹੈ ਫਿਰ। ਮੀਂਹ ਟਿਕਿਆ ਜੀ, ਆਪਾਂ ਬੱਚੇ ਫੇਰ ਚੱਕਦੇ ਬਾਹਰ।
ਵਿੰਗੇ ਦੇ ਵਿੰਗੇ ਦੇ ਇੱਧਰ ਆ ਤੇ ਬੈਠ ਵਾਲੇ ਇੱਧਰ ਆ।
ਵੀ ਉਧਰ ਹੀ ਕੋਈ ਚੱਲ ਇੱਧਰ ਪਾ ਦੇ ਕੋਈ ਨਾ। ਲੈ ਸੱਟੇ ਹੀ ਡਾਨਾ ਮੁੰਡਿਓ। ਚਲੋ ਮੁੰਡਿਓ ਪੀਓ ਚਾਹ। ਕਿ ਹੋਰ ਬਣਿਆ ਕੋਈ ਇੱਧਰ ਦੇਖ ਲਓ। ਬਹੁਤ ਹੈ ਪਾਉਣੇ ਤਾਂ ਪਾ ਲਓ ਹੈ।
ਰੋਜੇ ਦੇ ਵੇਖੀ, ਰੋਜੇ ਦੇ
ਫਿਰ ਇੱਧਰ ਵੀ ਚੱਕ ਹੀ ਲਓ, ਇੱਧਰ ਵੀ ਚਾਰ ਬੈਠੇ ਪਾਉਣ ਵਾਲੇ। ਹੁਣ ਤਾਂ ਫਿਰ ਪਾਉਣ ਤਾਂ ਸੱਟ ਹੀ ਲਓ। ਨਿਗਾਹ ਰੱਖੋ ਪਰ ਹੁਣ ਅਸੀਂ ਭੁੱਲਿਆ ਨਾ ਮੁੜ ਕੇ ਹੋ ਵੀ ਥੱਲੇ ਬੱਚੇ ਕਿ ਛੋਟੇ ਆ।
ਬਾਉਣ ਵਾਲੀ ਆ।
ਸੀਨ ਬਣ ਗਿਆ ਵਾਕਈ।
ਆਹ ਦੇਖ ਤਾਂ ਤੋਂ ਵੇਖ, ਉਹ ਤਾਂ ਆ ਵੇਖੀ ਪਾਣੀ ਹੋੜਦਾ।
ਬੱਦਲ ਵੇਖੋ ਬਾਈ ਬੱਦਲ। ਓ ਬਾਈ ਸਾਹਿਬ ਆ ਗਈ ਓਏ। ਛੱਤ ਜੀ ਤਾਂ ਨਹੀਂ ਵੇਖੀ ਕੋ ਤੇ ਕੋਈ ਜਵਾਕਾਂ ਸਿਰ ਚ ਵੱਜੇ ਤਾਂ ਟੁੱਟ ਲੈ ਕੇ ਕਿਤੇ ਜੱਪਦੇ ਸਾਰੀ ਕਿਤੇ ਆਪਣੇ
ਗੱਲ ਪੱਕੀ ਉਹਦੀ ਨੇਰੀ ਬਹੁਤ ਤਕੜੀ ਹੈ ਨਾ, ਇੰਨੇ ਚਿਰ ਚ ਆਈ ਯਾਰ ਪਿਓਰ ਕੋਲ।
ਇਧਰੋਂ ਪੈ ਕੇ ਦੀ ਚਾਦਰਾਂ ਵੀ ਉੱਡ ਕੇ ਕਿਤੇ ਬੱਚਿਆਂ ਦੇ ਵਿੱਚ ਆ ਕੇ ਛੱਡ ਵਾਲੀ ਨਹੀਂ ਕਿਤੇ ਰਗੜੇ ਆ ਕੇ ਕਿਤੇ।
ਕਹਿੰਦੇ ਆਏ ਤੇ ਵਾਲੇ ਬੈਠੇ ਕਿਤੇ ਉੱਤੇ ਵੱਜਿਆ ਉਹ ਜਾਂ ਉਹ ਜਾਂ ਸਿਰ ਪਾੜ ਦੇ ਕਿਤੇ।
ਹੋਰ ਕੀ ਹੈ ਥਾੜ ਦੇ ਗੱਲ ਹੈ
ਮੇਰਾ ਕਹਿੰਦਾ ਸਿਰ ਪਾੜਿਆ ਪਤਾ ਨਹੀਂ ਕਿਵੇਂ ਯਾਰ।
ਬਾਈ। ਓਏ ਬੜਾ ਤਕੜਾ ਯਾਰ ਮੌਸਮ ਤਾਂ ਯਾਰ। ਇੱਧਰ ਦੇਖੋ ਬੱਦਲ ਪੂਰਾ ਤਕੜਾ ਹੈ।
ਕਿੰਨੇ 5-7 ਮਿੰਟਾਂ 'ਚ ਹਨੇਰੀ ਆ ਗਈ ਪਿਓਰ ਕੋ।
ਤੜਕੇ ਕਿੱਡਾ ਸਾਫ ਮੌਸਮ ਸੀਗਾ, ਹੁਣ ਬੰਬ ਨਿਕਲ ਗਈ। ਚਲੋ ਬਈ ਚਾਹ ਚੂ ਪੀ ਲਈ, ਬੈਠੇ ਆ।
ਗੁਰੂ ਕੇ ਬੇਟੇ ਰੰਗਰੇਟੇ
ਮੀਂਹ ਨੂੰ ਤਾਂ ਬੰਨ ਰੱਖਿਆ ਸੀ, ਜੇ ਫਿਰ ਵੀ ਬਾਹਰ ਤੋਂ ਉੱਦੀ ਵੱਧ ਕੇ ਆ ਗਿਆ ਫੇਰ ਇਹ ਕੁੱਟਾਂਗੇ ਬਈ। ਸਿੱਧਾ ਹੀ ਆਵੇ ਮੀਂਹ ਨੂੰ ਡਾਂਗਾ ਨਾਲ, ਠੀਕ ਹੈ ਕਿ ਨਹੀਂ?
ਗਾਣਾ ਲਾ ਆਪਣਾ ਯਾਰ।
ਗਾਣਾ ਚੱਲੀ ਜਾਂਦਾ ਤਾਂ ਹੋਰ ਚੱਲੀ ਜਾਂਦਾ ਵਧੀਆ। ਓਕੇ ਰਿਪੋਰਟਾਂ ਗੀਤ। ਓ ਭਾਈ ਬਾਰਿਸ਼ ਚੈੱਕ ਕਰੋ, ਮਾਸ਼ਾਅੱਲਾ ਸੇ ਬਾਰਿਸ਼ ਕਾ ਸ਼ੌਂਕ। ਧੱਕਾ ਹੋ ਗਈ ਮੀਂਹ ਵਾਲਾ ਤਾਂ ਫੇਰ ਬੱਚੇ ਅੰਦਰ ਮਾਰੇ ਚੱਕ ਕੇ ਸਣੇ ਛਤਰੀਆਂ ਸਣੇ ਮੰਜੀਆਂ। ਬਾਹਲਾ ਮੀਂਹ ਆ ਗਿਆ ਭਾਈ, ਫਲੱਡ ਆ ਗਿਆ।
ਕਿੱਥੇ ਸੀ ਯਾਰ
ਚਲ ਓਏ ਓਏ ਆਪਣਾ ਪੁਰਾਣਾ ਕਬੂਤਰ ਆਪਣਾ ਓਏ ਕਾਂ ਤਾਂ
ਕਿਹੜਾ ਉਹਦੀ ਬੂਆ
ਕੰਜਰ ਦਾ ਡੇਗਣਾ ਥੋੜਾ ਹੀ ਉਹਨੂੰ ਆਪਾਂ।
ਬੂਆ ਹੀ ਬਣਾਉਣ ਦੀ ਉਹ ਕਿਤੇ ਕੱਚ ਦਾ ਲੜਾ ਨਾ ਬਣ ਜੀ ਉਹ ਕਿਤੇ ਸਪੈਂਡਲੀ ਭੰਨੀ ਆਵੇ।
ਇੱਕ ਕਬੂਤਰ ਵੀ ਛੱਡਤਾ ਸੀ ਬਈ ਬਾਹਰ। ਨਹੀਂ ਨਹੀਂ ਨਹੀਂ, ਹਾਂ ਹੋ ਵੀ ਸਕਦਾ। ਇਹ ਕਬੂਤਰ ਹੀ ਛੱਡਿਆ ਸੀ ਬਈ ਬਾਹਰ ਗੁਲਾਬੀ ਕਾਂ ਵਾਲਾ। ਤੇ ਇੱਕ ਹੋਰ ਵੀ ਨਵੇਂ ਕਬੂਤਰ ਹੀ ਫਿਰਦਾ ਦੋ ਤਿੰਨ। ਕੰਮ ਤਾਂ ਵਾਹ ਵਧੀਆ ਤਾਂ ਸਿਰ ਤੇ ਨਾ ਮਰਿਆ ਵਾਧਾ ਆਇਆ ਕਿਤੇ।
ਨਹੀਂ ਨਹੀਂ
ਇੱਥੇ ਹੈੱਡ ਖਲਾ ਲੈ ਕਿਤੇ ਆਪ। ਆਇਆ ਆਇਆ ਆਇਆ। ਨਹੀਂ ਉਹ ਜਾਲ ਕਾਦੇ ਵਾਸਤੇ ਲੈ ਤੇ ਬੈਠਣ ਨੂੰ ਲਾਇਆ ਆਪਾਂ। ਕਿੱਧਰ ਗਿਆ ਕਬੂਤਰ ਆਪਣਾ? ਬਈ ਯਾਰ ਮੀਂਹ ਬਾਹਲਾ ਆਈ ਜਾਂਦਾ ਯਾਰ। ਕੀ ਯਾਰ ਵਧੀਆ ਘਰੇ ਸੁੱਕਾ ਫੇਰ ਚਗਲ ਵਾਜੂ। ਮਸਾਂ ਪੋਰ ਵਿਹਲੇ ਕਿਤੇ ਪੋਰ ਭਰ ਜਾਣਗੇ ਨਾਲੇ।
ਰੱਬ ਪਤਾ ਨਹੀਂ ਕੀ ਭਾਲਦਾ।
ਪੂਰ ਵੇਖ ਆਉਂਦੀ ਏ ਪੂਰ।
ਆਹ ਵੇਖ ਵੇਖ, ਉਹ ਕਿੰਨਾ ਸ਼ਵਾਦ ਹੁੰਦਾ ਹੈ ਨਾ ਓਏ।
ਯਾਰ ਊਂ ਤਾਂ ਨਾ ਲੀੜੇ ਵਧੀਆ ਪਏ ਨਹੀਂ, ਵਿਚਾਲੇ ਖੜ ਜਾਂਦੇ ਵਿਹੜੇ ਛਤਰੀ ਲਾ ਕੇ।
ਟੱਕੇ ਨਹੀਂ, ਉਹਦੀ ਬਿਮਾਰ ਹੋ ਜਾਂਦਾ, ਫਿਰ ਤੈਨੂੰ ਦਵਾਈ ਦੇਣੀ ਪੈਂਦੀ।
ਬਿਮਾਰ ਤਾਂ ਓਏ ਕੋਈ ਗੱਲ ਨਹੀਂ, ਬਿਮਾਰ ਆ ਮੈਂ, ਦਵਾਈ ਦੇ ਦੇ, ਦਵਾਈ ਦੇ ਦੇ, ਬਿਮਾਰ ਆ, ਮਰ ਗਏ।
ਹਾਂ, ਨਾਲ ਦੀ ਨਾਲ ਦਵਾਈ। ਮਰ ਗਏ। ਅੱਜ ਨਾਲੇ ਉਹ ਪਾਣੀ ਵਾਲੇ ਭਾਂਡੇ ਵੀ ਕਰਨਾ ਸਾਫ, ਉਦੋਂ ਦਾ ਗਲੂਕੋਜ਼ ਪਾਇਆ ਕੱਲ ਪਰਸੋਂ ਦਾ, ਉਹ ਮੇਰੇ ਯਾਦ ਆ ਗਿਆ।
ਬਸ ਵਧੀਆ ਮੀਂਹ ਪੈ ਗਿਆ ਤਾਂ ਟੱਕੇ ਨਹੀਂ ਆਪੇ ਆਊਂਗਾ।
ਪਰ ਮੀਂਹ ਪੈ ਗਿਆ ਹੁਣ। ਨਹੀਂ ਉੱਤੇ ਡਿੱਗਣਾ ਪਏ, ਭਿਉਣ ਦਾ ਕੋਈ ਨਹੀਂ, ਕਿਤੇ ਡਲਾ ਨਿਕਲ ਕੇ ਵਜੇ ਮੱਥੇ 'ਚ, ਇੱਥੇ ਹੀ ਬਹਿ ਆਪਾਂ ਤਾਂ। ਬਾਹਲਾ ਮੀਂਹ ਆ ਭਾਈ, ਰੱਬ ਸੁੱਖ ਰੱਖੇ ਹਨਾ, ਖੈਰ ਕਰੇ।
ਬੱਚੇ ਦਿਖਾ ਦੇ ਅੰਦਰ ਬੈਠੇ।
ਬੱਚੇ ਤਾਂ ਵੀ ਅੰਦਰ ਰੱਖਤੇ। ਉਹ ਦੇਖੋ ਸਾਹਮਣੇ ਉਹ ਪੰਗਾ ਛਤਰੀਆਂ, ਉਹ ਵੇਖੋ ਜੀ, ਉਹ ਪੰਗਾ ਜੀ, ਉਹ ਪੰਗਾ ਬਣੇ ਤਨੇ ਸੈੱਟ ਹੀ ਕੱਟਾਂ ਹੀ ਅੰਦਰ ਲੈ ਕੇ ਬਣੇ ਅੰਦਰ।
ਪੀਸ ਹੀ ਰੱਖ ਤੇ ਬਣੇ ਹੋਣੇ। ਕੱਢ ਕੇ ਬਾਈ ਲੋਕਾਂ ਦਾ ਹੋਇਆ ਪਾਣੀ।
ਦੇਖੋ ਜੀ, ਆਪਣੇ ਵੀ ਫਲੱਡ ਆ ਗਿਆ। ਲੈ ਲੋਕਾਂ ਦਾ ਪਾਣੀ ਬਾਹਰ ਨੂੰ ਹੀ ਆਉਂਦਾ ਤਾਂ ਦੇਖੋ ਆਪਣਾ ਅੰਦਰ ਨੂੰ ਕਿਵੇਂ ਭੱਜ ਜਾਂਦਾ ਘਰ ਦੇ ਪਾਣੀ। ਵੇਖਿਓ ਕੀ ਹਾਲਾਤ ਹੈ। ਲੈ
ਬਸ ਇਹ ਸਾਰਾ ਹੁਣ ਐਂ ਵੇਖ
ਨੀਵੇਂ ਘਰਾਂ 'ਚ ਨੁਕਸਾਨ
ਇਹ ਗਰੀਬ ਘਰ ਆ, ਬਾਲਿਆਂ ਦੀ ਛੱਤ,
ਇਹ ਯਾਰ, ਇਹ ਗੱਲ ਪੱਕੀ ਆ, ਇਹਦਾ ਹੱਲ ਤਾਂ ਕਰਨਾ। ਇਹਦਾ ਸਾਰਾ ਮਗਰਲਾ ਪਾਣੀ ਟੱਪ ਗਿਆ ਨਾ,
ਬਾਲਿਆਂ ਵਾਲੀ ਛੱਤ ਹੁੰਦੀ ਸੀ, ਗੇਟ ਪਾਣੀ ਆ ਬਈ ਕੱਚਿਆ ਅੰਦਰ।
ਗਲਤ ਗੱਲ ਹੈ ਨਾ ਯਾਰ, ਇਹਦਾ ਧੱਕਾ ਨਹੀਂ ਯਾਰ ਇਹਦਾ ਯਾਰ।
ਧੱਕੇ ਹੀ ਆ ਭਰਾਵਾ ਇਹਨੂੰ।
ਇਹਨੂੰ ਪਿੱਛੇ ਨੂੰ ਕਰ ਲਾ ਮਾੜਾ ਮੰਜੀ ਨੂੰ ਆਪਣੇ ਨੂੰ ਯਾਰ, ਭਿੱਜੀ ਜਾਂਦਾ
ਓਏ ਵਧੀਆ ਇੱਥੋਂ ਆ ਲੈ ਜੂਗਾ ਗਾਰਾ ਲੱਗ
ਆ। ਚੰਗਾ ਆਪਣੀ ਬਾਲਟੀ ਮਾਰਨ ਦੀ ਪਹੁੰਚ ਨਹੀਂ ਆ, ਧੱਕਾ ਯਾਰ ਆਦਾ ਯਾਰ।
ਆਏ
ਆਉਣ ਤੇ ਫੇਰ ਇੱਥੇ ਚਰਗਾ ਦੀ ਬਾਜੂ ਭੈਣ ਦੀ ਯਾਰ ਦੀ ਕੀ ਯਾਰ। ਆ ਲੈ ਵੇਖੋ ਘਰ ਨੂੰ ਮਗਰ ਨੂੰ ਉੱਡਿਆ ਦਾ ਪਾਣੀ ਹੈ, ਜਮਾਂ ਹੀ ਕਮਾਲ ਆ ਬਈ ਆ ਤਾਂ ਯਾਰ।
ਬੇਟੇ ਗੁਰੂ ਕੇ ਰੰਗਰੇਟੇ।
ਚੱਲ ਕੋਈ ਨਾ ਯਾਰ ਬਈ, ਆ ਤਾਂ ਜਮਾਂ ਉਹੀ ਸੀਨ ਬਣਿਆ ਪਿਆ।
ਬਾਈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਮਾਨਾ, ਸਾਡੇ ਵੀ ਇੱਥੇ ਹੜ੍ਹ ਆ ਚੁੱਕੇ ਹਨ।
ਹਾਂਜੀ
ਠੀਕ ਆ, ਤੇ ਪਾਣੀ ਘਰਾਂ 'ਚ ਵੜਨਾ ਸ਼ੁਰੂ ਹੋ ਗਿਆ ਤੇ ਵੱਧ ਤੋਂ ਵੱਧ ਸੇਵਾ ਪਹੁੰਚਾਓ।
ਹਾਂਜੀ ਹਾਂਜੀ।
ਸਾਡੇ ਕੋਲ ਖਾਣ ਨੂੰ ਕੁਝ ਵੀ ਨਹੀਂ ਸਾਡੇ ਕੋਲੇ।
ਨਹੀਂ ਥੋੜੇ ਇੰਨੇ ਕੀ ਹੈ, ਹੋਰ ਟਰਾਲੀਆਂ ਲਿਆਓ ਭਰ ਕੇ।
ਟਰਾਲੀਆਂ ਲਿਆਓ,
ਸੇਵਾ ਇੱਕ ਹੀ ਲੱਗੂ ਸਿਰਫ, ਹੋਰ ਕੋਈ ਸੇਵਾ ਨਹੀਂ, ਨਾ ਕੋਈ ਰੋਟੀ ਦੀ, ਨਾ ਕੋਈ ਪਾਣੀ ਦੀ, ਨਾ ਕੋਈ ਤੂੜੀ ਦੀ ਤੇ ਨਾ ਕੋਈ ਮਾਇਆ ਦੀ।
ਸੇਵਾ ਇੱਕ ਹੀ ਚੱਪਲਾਂ ਵੇਖੀ ਜਾਂਦੀਆਂ, ਇੱਕ ਲੱਗੂ।
ਸੇਵਾ ਇੱਕ ਲੱਗੂਗੀ, ਪੂਰੀ ਤਗੜੀ ਚੀਜ਼ ਦੀ ਸੇਵਾ, ਟਰਾਲੀ ਭਰ ਕੇ। ਉਹ ਖੜਕ ਖੜਕਦੀ ਹੈ ਚੀਜ਼ ਐ, ਮਹਿੰਗੀ ਵੀ ਨਹੀਂ, ਬੜੀ ਸਸਤੀ ਐ, 150-200 ਰੁਪਏ ਦਾ ਕੰਮ ਹੈ ਬਸ।
ਮਹਿੰਗੀ ਬਾਲੀ, ਮਹਿੰਗੀ ਵੀ ਨਹੀਂ ਬਾਲੀ ਹੋਣੀ।
ਸੇਵਾ ਉਹ ਲੱਗੂ ਕੱਲੀ ਬਈ।
ਹਾਂ,
ਸੱਚੀ ਐ ਲੱਗਦਾ ਦੇਖ ਜਿਵੇਂ ਪਾਣੀ ਆ ਗਿਆ ਹੁੰਦਾ ਓਏ।
ਟਰਾਲੀਆਂ ਬਾਈ ਦੋ ਆਉਣ, ਟਰਾਲੇ ਨੇ ਟਰਾਲੇ ਗੱਡ ਲਾ ਕੇ।
ਓ ਬਾਈ ਓਏ ਦੇਖੋ ਓਏ, ਆਪਣੇ ਇੰਨਾ ਕੁ ਪਾਣੀ ਆ ਗਿਆ ਹਨਾ ਯਾਰ, ਉਧਰ ਇੰਨਾ ਇੰਨਾ ਪਾਣੀ ਆ ਯਾਰ ਬਾਈ ਯਾਰ, ਕਿੰਨੇ ਔਖੇ ਹੋਣਗੇ ਲੋਕ ਯਾਰ ਵਾਕਈ ਯਾਰ ਹਨਾ।
ਬਾਈ ਬਹੁਤ ਬਹੁਤ ਔਖੇ ਬਈ,
ਆਪਣੇ ਦੇਖੋ ਚੰਗਾ ਭਲਾ ਦਰਵਾਜ਼ਾ ਸੀਗਾ ਤੜਕੇ, ਦੇਖਿਓ ਸੱਚੀ ਮੁੱਚ ਐ ਲੱਗਦਾ ਓਏ ਓਏ ਸਾਰਾ ਘਰ ਡੱਟ ਜਾਣਾ ਬਾਈ ਦਾ ਓਏ।
ਚੱਪਲਾਂ ਵੇਖੀ ਜਾਂਦੀਆਂ ਫਿਰ।
ਬਾਈ ਓਏ ਓਏ ਹੋਏ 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 ਹੋਏ,
ਬਾਈ ਮੈਂ ਤਾਂ ਦਿੰਨਾ ਬਲੀ, ਕਬੂਤਰ ਇਕੱਠੇ ਕਰਕੇ ਲਿਆਉਣਾ ਸਾਰੇ।
ਜਿੰਨੇ ਉੱਡੇ ਫਿਰਦੇ ਸੀਗੇ। ਗੱਲ ਤਾਂ ਪੱਕੀ ਤੇਰੀ ਨਾ ਓਏ, ਇੱਕ ਆਸ ਵਾਲਾ ਬਾਕੀ ਤੇ ਲੋਕਾਂ ਦੇ ਨਾ ਬੜਾ ਬੁਰਾ ਹਾਲ ਆ ਬਾਈ ਯਾਰ ਆਪਣਾ ਦਾ ਯਾਰ।
ਇੱਕ ਆਪਦੇ ਵਾਲਾ ਚੱਕ ਲਿਆ ਮੈਂ ਵਿੱਚ।
ਵੇਖਿਓ ਘਰ ਦਾ ਯਾਰ, ਜਮਾਂ ਨਾ ਧੱਕਾ ਹੀ ਹੈ। ਚੱਪਲਾਂ ਲਾ ਹੀ ਦੇਵਾਂ ਨਾ, ਡਿੱਗ ਪਊ ਮੈਂ, ਖੜ ਜਾ ਯਾਰ ਇੱਥੇ, ਧੱਕਾ ਹੀ ਆ ਯਾਰ।
ਓ ਬਾਈ, ਆ ਤਾਂ ਜਮਾਂ ਹੀ ਧੱਕਾ ਓਏ। ਉਹ ਡਾਟ ਪਈ ਪੈਂਦੀ ਆ ਓਏ, ਸਾਰਾ ਹੀ ਪਾਣੀ ਇੱਥੇ ਖੜੀ ਜਾਂਦਾ ਆ ਕੇ ਓਏ। ਉਹ ਗਾਂਹ ਤਾਂ ਪਾਣੀ ਨਹੀਂ ਟੱਪਦਾ ਭਰਾ, ਪੁਲੀ, ਉਹ ਪੁਲੀ ਵੇਈ ਦੀ ਪਾਣੀ ਨਹੀਂ ਟੱਪਦਾ ਬਈ, ਸਾਡੇ ਨਾਲ ਦੀ ਵੇਈ ਦੀ। ਉਰੇ ਆ, ਤੈਨੂੰ ਦਿਖਾਵਾਂ। ਆਏ ਹਾਏ, ਉਂਗਲ ਵੱਜ ਗਈ। ਆਉਂਦਾ, ਖੜ ਜਾ। ਭਿਉਂ ਕੇ ਭੱਜ ਗਿਆ ਲਿਓ ਸਾਨੂੰ।
ਇਹ ਜੀ ਮੈਂ ਚੱਲ ਰਹੀ
ਹੁਣ ਤਿਆਰ ਹੋਵੇ ਲਿਓ ਮਾਨਾ। ਓ ਲਿਓ, ਤੁਹਾਨੂੰ ਨਿੱਕਣਾ ਬਾਟੇ ਡਿੱਗਣਾ ਕੋਈ ਨਹੀਂ, ਕੰਚ ਨਾ ਵੱਜੇ ਆਪਣੇ ਸਰੀਰ ਸਰੂ ਨਾ ਵੀਰੇ।
ਮੈਂ ਆਉਣਾ ਰੇਡ ਪਾਉਣਾ, ਮੈਂ ਆਉਣਾ ਰੇਡ ਪਾਉਣਾ।
ਇਹ ਰੇਡਾਂ ਨਹੀਂ ਪਾਉਣੀਆਂ ਮੇਰੇ ਤੇ ਰੇਡ ਪਾਵੇਂਗਾ ਤੂੰ?
ਹੈਲੋ।
ਲਿਓ ਲਿਓ, ਹੁਣ
ਰੇਡ ਪਾ।
ਹਾਂ ਬੇਟਾ।
ਕਿੱਧਰ ਭੱਜ ਗਿਆ ਯਾਰ ਉਹ?
ਉਹ ਡਰ ਗਿਆ ਹੁਣ, ਉਹਨੂੰ ਪਤਾ
ਖੜ ਜਾ ਇਹਦੀ ਭੈਣ ਇੱਕ ਮਿੰਟ।
ਹਾਂ।
ਡੇਗਣਗੇ ਮੈਨੂੰ।
ਲਿਓ ਸੱਦ ਲੈ ਕੇ ਬਈ ਇੱਥੇ ਖੜ ਜਾ। ਨਾ ਨਾ ਓਏ, ਆਇਆ ਮੈਨੂੰ ਬਾਹਰ ਬਾਹਰ ਨਹੀਂ ਆਇਆ ਯਾਰ। ਲਿਓ ਓਏ, ਆਇਆ ਲਿਓ ਲਿਓ ਲਿਓ। ਆਏ ਬਾਹਰ ਤੇ ਢੁੱਲਾ ਮੈਂ। ਪਾਣੀ ਲਿਆ, ਪਾਣੀ ਲਿਆ। ਕਰਦਾ ਨਾ
ਦਾ ਉਹਨੂੰ ਪਤਾ ਬੰਦੇ ਹੋਏ ਦੋ ਹੋ ਗਏ।
ਆਇਆ ਥੱਲੇ।
ਓਏ ਮੈਨੂੰ ਭਿਉਣਗੇ।
ਲਿਓ
ਬਹਿ ਜਾ ਇੱਥੇ।
ਖੇਡ ਪਾਣੀ ਨਾ ਬਾ, ਪਾਣੀ ਨਾ ਖੇਡ ਲੈਣੇ ਗੱਲਾਂ, ਖੇਡ ਲੈਣੇ ਗੱਲਾਂ। ਲਿਓ ਉਰੇ
ਪਹਿਲਾਂ ਗੱਲਾਂ ਚਲਾ ਗਏ ਨਾ ਨਾਲ ਗਏ। ਆ ਕੀ ਕਰਦਾ ਯਾਰ? ਪਤਾ ਹੀ ਉਹਨੂੰ ਪਤਾ ਹੀ ਆਪਣੇ ਕਰਤੂਤਾਂ ਦਾ।
ਆ ਗਿਆ।
ਆਇਆ। ਓਏ, ਇਹਨੂੰ ਚਿੱਟੀ ਫੇਰ ਉੱਡਦਾ ਹੁੰਦਾ ਹੈ ਨਾ।
ਆਏ ਲਾ ਲਾ, ਆਏ ਲਾ ਲਾ।
ਆਏ ਪਾਣੀ ਦਾ ਡਰਦਾ ਪਿਆ।
ਟਾਕਾ ਮਾਰ ਓਏ, ਪੋਲ ਕੇ ਨਾ ਮਾਰੇ। ਇੱਥੇ ਇੱਥੇ ਲੈ, ਇੱਥੇ ਪਾਣੀ ਬਾਹਰ ਉੱਤੇ ਪਾ ਕੇ ਜਾਊਗਾ ਜਾਂਦਾ।
ਓਏ ਹਟ ਜਾ। ਆਏ ਹੁਣ ਭੱਜ, ਹੁਣ ਭੱਜ ਭੈਣ ਦਾ ਯਾਰ, ਹੁਣ ਭੱਜ, ਹੁਣ ਭੱਜ।
ਪਾ ਲਾ ਇਹਨੂੰ ਵਿੱਚ ਪਾ ਪਾਣੀ ਦੇ।
ਫੜ ਦੋ ਦਾ ਮੂੰਹ ਮਚਾਉਂਦਾ ਏ, ਮੂੰਹ ਮਚਾਉਂਦਾ ਉਹਦਾ।
ਮੂੰਹ ਤੇ ਆਉਂਦਾ ਜਿਵੇਂ ਕੱਸੀ ਜਵਾਕ ਉਹ ਹੁੰਦੇ ਹੁੰਦੇ ਨਾ, ਮੂੰਹ ਚ ਆਉਂਦੇ ਹੁੰਦੇ ਆ।
ਹਾਂ, ਮੂੰਹ ਮੂੰਹ ਤਾਂ ਰੱਖਾਂਗੇ, ਤੇਰਾ ਮੂੰਹ ਡੁਬਾਵਾਂਗੇ। ਹਟ ਜਾ, ਹਟ ਜਾ।
ਜਾਨ ਤੇ ਜਾਨ ਜਾਨ।
ਐ ਤਾਂ ਇਹਨੂੰ ਪਤਾ ਲੱਗ ਗਿਆ, ਭੈੜਾ ਪਾਇਆ ਮੈਨੂੰ ਨਾ। ਮੀਂਹ ਦਾ ਪਾਣੀ ਚੰਗਾ ਹੁੰਦਾ ਬਈ, ਐਨਰਜੀ ਜੀ। ਚਾਚਾ ਡੰਡ ਲਾ ਕੇ ਆਪਾਂ ਹੈ।
ਆਏ। ਚੱਲ ਕੀ ਨਾ।
ਨਾ ਆਏ ਨਾ। ਏ ਸਿੱਧੇ ਹੀ ਆ।
ਦੰਦ ਫਰਾਈ ਬੰਦਾ।
ਸਰੀਰ ਤਾਂ ਨਹੀਂ ਮੇਰਾ ਵਾਲਾ।
ਨਾ ਇਹ ਸਰੀਰ ਤਾਂ ਨੀਲਾ।
ਮੇਰਾ ਸਰੀਰ ਤਾਂ ਨਹੀਂ ਬਾਡੀ ਤੇ ਨਹੀਂ ਵਾਲੀ।
ਇੱਥੇ ਇੱਥੇ ਲਾਉਣਾ ਵਿੱਚ ਮੂੰਹ ਹੀ ਡੁੱਬੂਗਾ।
ਡੰਡ ਲਾ ਕੇ ਬਾਬੇ ਬੰਦੇ ਹੋਣਾ ਫੜ ਜਾ।
ਇੱਥੇ ਮੂੰਹ ਡੁੱਬੂਗਾ ਵਿੱਚ।
ਓਏ ਚੈਸਟ ਡੁੱਬੂਗੀ। ਆਏ।
ਅੱਛਾ।
ਉਹ ਪਾਣੀ ਫੜਦਾ ਓਏ ਉਧਰ
ਹਾਂ।
ਪਾਣੀ ਫੜਦਾ ਤੈਨੂੰ ਲੱਗ ਵੀ ਲਿਓ।
ਪੱਕੀ ਜਾਂਦਾ ਦੋਈ ਥੱਲੇ ਚੁੰਬੜ ਜਾਂਦਾ ਏ।
ਲਿਓ।
ਆ ਜਾ।
ਆਇਆ।
ਆਏ ਲਾ ਓਏ ਇੱਥੇ ਵੱਜਣੀ।
ਉੱਤੇ ਮੈਂ ਇੱਕ ਨਹੀਂ ਲੈਣਾ ਮੈਥੋਂ।
ਇੱਥੇ ਲੱਗ।
ਰੋਕੋ ਕਰ।
ਮੈਂ ਤਾਂ ਮੂੰਹ ਹੀ ਲਾਈ। ਆਏ ਜਿਹੜੇ ਘਰ ਦਵਾਈ ਮੁੰਡੇ ਉੱਥੇ ਮੂੰਹ ਲਾਈ ਜਾਂਦਾ। ਓ ਛਾਲ ਨਹੀਂ ਮਾਰਨ ਦੇ।
ਮੇਰੇ ਤਾਂ ਬਾਡੀ ਬਣ ਗਈ, ਤੇਰੀ ਬਣ ਗਈ।
ਪੂਰੀ।
ਹਾਂ।
ਉਹ ਲੈ।
ਅੱਜ ਗਈ ਨਹੀਂ ਯਾਰ, ਮਿਹਨਤ ਦਾ ਫਲ ਤਾਂ ਹੈਗਾ।
ਉਹ ਕਰਕੇ ਵੱਡੀ।
ਵੱਡੀ ਰਹਿਣ ਦੇ, ਮੈਂ ਤੇਰਾ ਪੱਟ ਪੁੱਟ ਤੋੜ ਦੂੰਗਾ।
ਆਇਆ। ਓਏ ਐਂ ਭਲਵਾਨ ਐ ਕਰ ਦਿੰਦੇ ਨਾ।
ਹਾਂ, ਉਹ ਲੈਣਾ ਕਿ ਇੱਥੇ ਉੱਠਿਆ ਨਹੀਂ ਜਾਣਾ ਆਪਣੇ ਉੱਪਰ, ਨਾਪਣਾ ਸਿਰ ਥੱਲੇ ਆਪਾਂ। ਚੈਸਟ ਸਹੀ ਹੈ, ਢਿੱਡ ਘਟਾਉਣ ਵਾਲਾ ਹੈ। ਤੇ ਫੇਰ ਤਾਂ ਐ ਕਰਕੇ
ਮੇਲ ਦੀ ਤੇਰੀ ਵਾਹ ਗੱਲ।
ਉਹ ਐਂ ਨਹੀਂ ਤੈਨੂੰ ਪਤਾ।
ਓਏ ਐਂ ਨਹੀਂ ਕਰਨ।
ਦਮੀ ਕਰਨਾ ਤੇ
ਐਂ ਕੀ ਐਂ ਮਗਰ ਨੂੰ ਕੱਢ ਕੇ ਆਏ ਮਗਰ ਨੂੰ।
ਹੈ ਦਾ ਯਾਰ। ਚਲੋ ਤੂੰ ਸਾਨੂੰ ਤੰਗ ਕਰਦਾ ਹੁੰਦਾ ਹੈ। ਉਦੋਂ
ਭਾਈ ਲੱਗ ਚਿਚੜੀਆਂ ਸਾਰੇ ਪਾਣੀ ਲਾਊਗਾ ਇਹ।
ਦਾਲਾਂਗੇ ਤੇ ਆਪਾਂ ਹੈ
ਉਹ ਮੂੰਹ ਜਾਂਦਾ ਨਾ ਇਹ।
ਮੂੰਹ ਚ ਆਂਦਾ। ਮੀਂਹ ਦਾ ਪਾਣੀ ਹੈ, ਨਹਾਉਣਾ ਚਾਹੀਦਾ। ਹੁਣ ਨਹੀਂ ਆਦਾ ਆਪਣੇ ਕੋਲੇ ਇਹ। ਚੰਗੀ ਸਰਵਿਸ ਕੀਤੀ ਅੱਜ ਇਹਦੀ। ਡਰ ਨਾਲ ਵੀ ਮੀਂਹ ਪੈ ਗਿਆ, ਬੰਮ ਨਿਕਲੀ ਪਈ ਹੈ।
ਚੱਕ ਕੇ ਮਾਰ ਥੱਲੇ ਵੇ ਥੱਲੇ ਮਾਰ ਕਰ।
ਹੈ ਮੈਨੂੰ ਉਹ ਸਾਡੇ ਇੱਟਾਂ ਫੁੱਟਿਆ ਨੀ ਨਾ, ਮੈਨੂੰ ਤਾਂ ਕੀ ਹੋਣਾ। ਓਕੇ ਬਾਬੇ, ਡਨ ਹੈ।
ਫੜ ਕੇ ਲਿਆਂਦਾ ਇਧਰੋਂ, ਇੱਧਰ ਡਿੱਗਿਆ ਪਿਆ ਸੀਗਾ।
ਬਾਹਲੀ ਭੈੜੀ ਹੋਈ ਯਾਰ, ਬੱਚੇ ਅੰਦਰ ਰੱਖਣ ਲੱਗ ਗਏ ਵੀ ਜੋੜੀਆਂ ਥੱਲੇ, ਠੀਕ ਹੈ, ਜਿੱਥੇ ਤੇ ਚੱਕੇ ਸੀਗੇ। ਰੱਖਦੇ ਗਏ, ਰੱਖਦੇ ਗਏ, ਰੱਖਦੇ ਗਏ, ਐਂਡ ਤੱਕ ਇੱਕ ਬੱਚਾ ਕੱਢ ਗਿਆ।
ਜਮਾਂ ਮੇਨ ਜੋੜੀ ਦਾ, ਠੀਕ ਹੈ, ਬੱਚਾ ਘਟ ਗਿਆ। ਮੈਂ ਯਾਰ ਭਾਈ ਬੱਚਾ ਕਿੱਧਰ ਗਿਆ? ਜਿਉਂ ਲੱਗੇ ਭਾਲਣ ਬਈ, ਖੁੱਡਿਆਂ 'ਚ ਫਰੋਲ, ਕਮਰਿਆਂ 'ਚ ਫਰੋਲ, ਇੱਧਰ ਫਰੋਲ, ਗੰਦ ਪਿੱਲੇ 'ਚ, ਕੋਠਿਆਂ ਤੇ ਵੀ, ਬੈਠਕ 'ਚ ਵੀ ਇੱਕ ਵਾਰ ਨਿਗਾਹ ਮਾਰਿਆ ਮੁੰਡੇ ਜਾ ਕੇ, ਕਹਿੰਦੇ ਹੈ ਹੀ ਨਹੀਂ ਬੈਠਕ 'ਚ ਵੀ ਬੱਚਾ। ਤੇ ਉਹ ਵਾਹਵਾ ਜਿਹੜੇ ਉਰਲੇ ਪਾਸੇ ਡੱਬਾ ਬੱਚੇ ਪਾਲੀ ਜਾਂਦਾ ਹੈ ਨਾ ਕਾਲੇ ਚੀਨੇ, ਤੇ ਉਹ ਜਦੋਂ ਨਾ ਪਹਿਲਾਂ ਛਤਰੀਆਂ ਤੇ ਮੀਂਹ ਆਇਆ, ਛਤਰੀਆਂ ਰੱਖੀਆਂ ਅੰਦਰ ਆਪਾਂ, ਤੇ ਉਦੋਂ ਮੰਨ ਕੇ ਚੱਲ ਵੀ ਛਤਰੀਆਂ ਅੰਦਰ ਰੱਖੀਆਂ ਤੇ ਡਾਰੀ ਡੂਰੀ ਮਾਰ ਕੇ ਆਲ ਨਾ ਝਾੜ ਗਿਆ ਕਿਸੇ ਹੋਰ ਦੇ ਜਾ ਕੇ।
ਇਹਨੇ ਊਂ ਵੀ ਡਾਰੀ ਮਾਰੀ ਸੀ। ਜਦੋਂ ਤੂੰ ਘਰੇ ਗਿਆ ਸੀਗਾ।
ਉਦੋਂ ਦਾ ਗਵਾਚਿਆ ਬੱਚਾ।
ਇੱਥੇ ਬੈਠਾ ਪਹਿਲਾਂ ਖੁੱਡੇ ਜਾ ਵੜਿਆ, ਫਿਰ ਚੱਕ ਕੇ ਮੈਂ ਥੱਲੇ ਰੱਖਿਆ ਲਿਆ ਕੇ ਛਤਰੀ ਤੇ।
ਹਾਂ, ਤੇ ਜਦੋਂ ਆਪਾਂ ਬੈਠ ਕੇ ਰੱਖੇ ਬੱਚੇ, ਉਦੋਂ ਦਾ ਬੈਠਾ ਤੇ ਆਪਾਂ ਉਹ ਹੀ ਚੱਕੀ ਫਿਰੇ ਛਤਰਾਂ ਨੂੰ, ਆਪਾਂ ਨੂੰ ਕੋਈ ਪਤਾ ਨਹੀਂ।
ਉਦੋਂ ਦਾ ਗਵਾਚਿਆ।
ਜਦੋਂ ਗਿਣਤੀ ਦੀ ਵਾਰੀ ਆਈ, ਉਦੋਂ ਇੱਕ ਜੋੜੀ ਥੱਲੇ ਘਟ ਗਿਆ ਬੱਚਾ।
ਗਿਣਤੀ ਤੈਨੂੰ ਹੁਣੇ ਮਾਰ ਦਿੰਦਾ ਮੈਂ।
ਥਿਆ ਆ ਗਿਆ, ਸ਼ੁਕਰ ਕਰ ਬੱਚਾ ਹਜੇ ਬਾਬਾ ਜੀ। ਐਂ ਵੇਖ ਲਾ ਕਿੰਨੇ ਬਾਹਰ ਕਿੰਨੇ ਕੱਢਦੇ ਆਂ, ਗਿਣ ਲਾ ਜਿੰਨੇ ਬਾਹਰ ਕੱਢਦੇ ਨੇ ਆਪਾਂ। ਬਾਹਲੀ ਬੜੀ ਸੀ ਬਾਬੇ ਓਏ, ਸੌਂ ਲੱਗੇ ਮੈਨੂੰ ਤਾਂ ਜੰਗਲ ਪਾਣੀ ਜਾਇਆ, ਮੈਂ ਤਾਂ ਭੱਜ ਕੇ ਜਾਏਗਾ ਆਪਣੀ ਮਾਰਦਾ, ਮੈਂ ਤਾਂ ਚਿੱਤ ਜੀ ਬੜਾ ਪਾਦਾ, ਮੇਰਾ ਤਾਂ ਜੀ ਨਾ ਕਰੇ ਮੇਨ ਜੋੜੀ ਦਾ ਬੱਚਾ ਮੈਂ ਮਾਰੇ ਗਈ ਜਮੀ ਓਏ।
2, 4, 5।
ਊਂ ਭਾਵੇਂ ਧਿਆਨ ਹੈ ਨਹੀਂ ਮੇਰਾ ਕਬੂਤਰਾਂ 'ਚ, ਪਰ ਜਦੋਂ ਜੇ ਨਾ ਘਟ ਜੇ ਨਿੱਕਦਾ ਫਿਰ ਮੇਰਾ ਮਨ ਡੋਲ ਜਾਂਦਾ ਸਰਬਜੀਤ ਭੁੱਲਰ ਨੂੰ। ਚਲੋ ਕੋਈ ਗਿਣ ਕੇ ਵੱਡਾ ਕੱਢਿਆ ਕਰਾਂਗੇ ਵੀ 15 ਕੱਢਿਆ ਕਿ 20 ਕੱਢਿਆ, 25 ਕੱਢਿਆ, ਪੂਰੇ ਉਸ ਹਿਸਾਬ ਤੇ ਕਰਿਆ ਕਰਾਂਗੇ, ਠੀਕ ਹੈ। ਤੇ ਛੱਡ ਦਿੰਦੇ। ਫੋਨ ਤੇ ਬਣਾ ਰਹੇ ਆ ਜੀ ਵੀਡੀਓ ਇਹ ਦਲਜੀਤ ਵਾਲੇ ਤੇ, ਝੋੜ ਵਾਲੇ ਮੁੰਡੇ ਤੇ। ਆਪਣਾ ਵਾਲਾ ਫੋਨ ਤਾਂ ਡੈੱਡ ਹੋ ਗਿਆ ਜੀ, ਬੰਦ ਹੋ ਗਿਆ ਤੇ ਕੰਮ ਬਈ ਨਿਬੇੜਤਾ। ਪਰ ਮੀਂਹ ਨੇ ਕਰਸੇ ਕਰਤੇ ਸਾਨੂੰ, ਮੀਂਹ ਨੇ ਜਮਾਂ ਜੱਖਣਾ ਪੜਤੀ ਸਾਰੀ ਨਾ, ਮੀਂਹ ਨੇ ਚਾਲ ਹੀ ਮਾਰਤੀ ਸਾਡੀ ਮੀਂਹ ਨੇ ਬਈ। ਤੁਹਾਨੂੰ ਸਹੀ ਦੱਸਾਂ ਤਾਂ ਨਾ, ਬਚੀਆ ਦੇ ਕਿੱਡਾ ਵਧੀਆ ਬੰਨ ਪਾ ਗਿਆ ਇੱਥੇ, ਮੈਂ ਪਾਣੀ ਨਾ ਗਾਂਹ ਟੱਪ ਜੇ ਆਵੇ ਬਣਾਇਆ ਨਾ ਪੂਰਾ ਚੰਗਾ ਆਪਦੇ ਬਣਾਉਣਾ, ਪਾਣੀ ਤੋਂ ਵੀ ਨਹੀਂ ਟੱਪਦਾ।
ਇਹਦੇ ਜਮੀ ਨਾ ਟੱਪ ਜੇ ਪਾਣੀ ਸਾਡਾ, ਇੱਥੇ ਹੀ ਰੁਕਿਆ ਰਵੇ ਬਈ। ਦਾਣਾ ਪਾਣੀ ਪਾਤਾ ਸਾਰੇ ਕਬੂਤਰਾਂ ਨੂੰ, ਠੀਕ ਹੈ। ਉੱਡਣ ਵਾਲਿਆਂ ਨੂੰ, ਜਾਲ ਵਾਲੇ ਕਬੂਤਰ ਚੱਕ ਕੇ ਛੱਡ ਤੇ ਬਈ ਅੰਦਰ ਸਾਰੇ, ਕੋ ਜਾਲ 'ਚ ਕਬੂਤਰ ਬੈਠੇ ਖਰਾਬ ਹੋ ਜਾਂਦੇ, ਮੀਂਹ ਪਈ ਜਾਂਦਾ। ਤੇ ਇੱਕ ਕਬੂਤਰ ਉਡਾਤਾ ਸੀ ਬੱਚੀ ਨੇ ਗੁਲਾਬੀ ਕਾਂਤ ਵਾਲਾ ਸੱਜੇ ਵਾਲਾ, ਉਹ ਕਿਤੇ ਫਿਰਦਾ ਹੋਣਾ ਵਿਚਾਰਾ, ਉਹਦੇ ਵਾਸਤੇ ਛਤਰੀ ਦਿੱਤੀ ਲਾ, ਉਹਨੇ ਆ ਜਾਣਾ ਆਪੇ। ਦਾਣੇ ਪਾਣੀ ਦਾ ਸਾਰਾ ਕੰਮ ਟਾਈਮ ਨਾਲ ਹੀ ਨਿਬੇੜ ਗਏ। ਹਜੇ 3 ਵਜੇ ਹੋਣਗੇ ਮਸਾਂ, 2:30, 3, 4 ਵਜੇ ਹੋਣਗੇ ਵੱਧ ਤੋਂ ਵੱਧ, ਠੀਕ ਹੈ ਕਿ ਨਹੀਂ? ਇਹ ਟੂ ਜ਼ੈਡ ਕੰਮ ਕੰਪਲੀਟ ਹੈ, ਦਾਣਾ ਪਾਣੀ ਪਿਆ ਹੈ। ਆਪ ਚੱਲਦੇ ਆਂ ਬਈ ਘਰੇ ਹੁਣ, ਹਨਾ। ਆਪਣਾ ਝੋੜਾ ਵਾਲੇ ਮੁੰਡੇ ਦੇ ਮੋਟਰਸਾਈਕਲ ਹਜੇ ਉੱਥੇ ਹੀ ਖੜਾ, ਉਦੋਂ ਦਾ ਨਾਨਕੇ ਹੀ ਖੜਾ ਹੈਗਾ। ਇੰਨੀ ਹਰਕਤ ਹਾਰੀ ਹੈ ਸਾਡੀ ਵੀ ਤੇ ਇਹਦੀ ਵੀ। ਤੇ ਅੱਜ ਜਾਣਾ ਸੀ, ਉਹਦੇ ਟਾਇਰ ਪਵਾ ਕੇ ਲਿਆਉਣਾ ਸੀਗਾ ਤੇ ਅੱਜ ਮੀਂਹ ਆ ਗਿਆ। ਤੇ ਬਸ ਅੱਜ ਤਾਂ ਮੈਨੂੰ ਲੱਗਦਾ ਇਹ ਪਿੰਡ ਹੀ ਪਹੁੰਚ ਜੇ ਉਹੀ ਬਹੁਤ ਹੈ ਵਿਚਾਰਾ, ਜਿਹੜੇ ਹਿਸਾਬ ਤੇ ਮੀਂਹ ਰੁਕ ਨਹੀਂ ਰਿਹਾ, ਝੜੀ ਲੱਗੀ ਪਈ ਹੈ। ਤੇ ਚਲੋ ਹੁਣ ਆਪ ਹੁਣ ਸੈੱਟ ਫਿੱਟ ਬਣਾਉਣੇ ਕਰਦੇ ਆ, ਕਬੂਤਰਾਂ ਦਾ ਕੰਮ ਤਾਂ ਨਿਬੜਿਆ, ਬਾਕੀ ਫਿਰ ਜਿਹੜਾ ਕੁਝ ਹੋਇਆ ਤੇ ਉਸ ਨਾਲ ਕਰਦੇ ਆ ਫੇਰ ਬਾਅਦ। ਮੀਂਹ ਕਣੀ ਚ ਲਿੜਕੇ ਹੀ ਸਾਰੇ ਘਰਾਂ ਦੇ ਗੰਦ ਮੰਦ ਪਾਣੀ 'ਚ ਲਿੜਕੇ ਹੀ ਲਿਓ ਨਾਲ ਖੇਡ ਕੇ, ਤੇ ਹੁਣ ਨਹਾ ਧੋ ਕੇ ਫਰੈਸ਼ ਹੋ ਕੇ ਆ ਗਏ ਆ ਜੀ ਇੱਧਰ ਬੈੱਡਰੂਮ 'ਚ। ਇੱਧਰੋਂ ਪਰਦੇ ਕਰ ਰੱਖਿਆ ਪਾਸੇ ਅਸੀਂ, ਬਾਹਰੋਂ ਸਾਨੂੰ ਮੀਂਹ ਪੈਂਦਾ ਦਿਖ ਰਿਹਾ। ਮੈਨੂੰ ਲੱਗ ਰਿਹਾ ਬੜਾ ਵਧੀਆ, ਝੋੜਾ ਨੂੰ ਲੱਗ ਰਿਹਾ ਔਖਾ। ਇਹਨੇ ਪਿੰਡ ਬਹੁਤ ਦੂਰ ਬਣ ਜਾਂਦਾ ਵਿਚਾਰੇ ਦਾ ਯਾਰ, ਉਹ ਤਾਂ ਆਪਣਾ ਮੋਟਰਸਾਈਕਲ ਉਹੋ ਜਿਹਾ ਇਹਦੇ ਕੋਲ, ਤੇ ਕਣੀਆਂ ਵੀ ਮੋਟੀਆਂ ਵਰਦੀਆਂ। ਮੀਂਹ ਨੂੰ ਵਿਚਾਰਾ ਰੁਕਿਆ ਪਿਆ ਇਹ। ਮੈਂ ਚੱਲ ਕੋਈ ਗੱਲ ਨਹੀਂ, ਮੈਂ ਨਹਾ ਨੂੰ ਆਇਆ, ਚਾਹ ਚੂਹ ਪੀ ਲਈ ਅਸੀਂ, ਡਨ ਹੈ ਕੰਮ। ਬੈਠੇ ਆ ਇੱਧਰ ਬਈ ਤੇ ਲਾਉਣੇ ਆ ਗੇਮ ਗੂਮ, ਹਨਾ। ਮੀਂਹ ਕਣੀ ਹਟਿਆ ਤਾਂ ਮੁੰਡਾ ਜਾ ਵੜੂਗਾ, ਤੇ ਨਹੀਂ ਤੈਨੂੰ ਕਿਹਾ ਮੈਂ ਕੋਈ ਨਾ ਫਿਰ ਇੱਥੇ ਹੀ ਸਹੀ, ਐਡਾ ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਕਿਹਾ ਘਰੇ ਆ ਕੇ ਕਰਨਾ ਤੂੰ। ਤੇ ਦੇਖਦੇ ਆ ਫਿਰ ਕੀ ਹੱਥ ਨੇ, ਫਿਰ ਪੰਨਾ ਲਾਲ ਕੋਲ ਵੀ ਚੱਲ ਕੇ ਮੀਂਹ ਮਾੜਾ ਟਿਕੇ ਤਾਂ ਬਰਗਰ ਬੁਰਗਰ ਖਾ ਆਵਾਂਗੇ। ਹਾਂਜੀ, ਚੱਲੇ ਆ ਜੀ ਹੁਣ ਬਾਦਲ ਨੂੰ, ਚੋਬਰ ਨੂੰ ਪੰਨਾ ਲਾਲ ਦਾ ਖਵਾਉਣ ਬਰਗਰ। ਆ ਲੈ ਵੀਰੇ, ਮੋਟਰਸਾਈਕਲ ਬਹੁਤ ਜਾਗ ਰਿਹਾ ਵੀਰੇ, ਪਤਾ ਨਹੀਂ ਕਾਹ ਤੋਂ, ਖਣੀ ਮੈਨੂੰ ਹੀ ਲੱਗ ਰਿਹਾ।
ਮੋਟਰਸਾਈਕਲ ਨਹੀਂ, ਮੈਂ ਜਗ ਰਿਹਾ।
ਹਾਂ, ਤੂੰ ਵਾਕਈ ਜਾਗ ਰਿਹਾ, ਸਿਲਵਰ ਕਲਰ ਤੇਰਾ ਹੀ ਹੈ, ਗੱਲ ਪੱਕੀ ਹੈ ਤੇਰੀ। ਤੇ ਮੀਂਹ ਮੂੰਹ ਟਿਕ ਗਿਆ ਸੀ ਬਈ ਹਨਾ, ਆ ਗਏ ਉੱਠ ਕੇ ਬਾਹਰ ਨੂੰ, ਮੈਂ ਚੱਲ ਬਾਦਲ ਜਾਈਏ, ਕੋਈ ਬਰਗਰ ਬੁਰਗਰ ਖਾ ਆਈਏ ਚੱਲ ਕੇ।
ਸਿੱਧੀ ਕੀਤੀ ਪਈ ਆ ਰੱਬ ਨਾਲ ਹੀ, ਮਿਡ ਮੈਨ ਕੋਈ ਨਾ।
ਠੀਕ ਹੈ, ਠੀਕ ਹੈ, ਓਕੇ ਜੀ, ਓਕੇ, ਸਮਝ ਗਏ।
ਮਿਡ ਮੈਨ।
ਚੱਲੇ ਆ ਜੀ ਘਰ ਨੂੰ, ਵਾਲ ਚੱਲੇ ਜੀ ਚੋਬਰ ਨੂੰ ਪੰਨਾ ਲਾਲ ਦਾ ਬਰਗਰ ਤੀਹਾਂ ਵਾਲਾ ਹੈ। ਤੀਹਾਂ ਦੇ ਬਰਗਰ ਵਰਗਾ ਨਹੀਂ, ਤੇਰੇ ਪਹਿਲੇ ਹੀ ਮੂੰਹ ਮਟਿਆਰੇ, ਬਿਲਕੁਲ ਨੈਚੁਰਲ ਹੈ ਜੀ, ਗਾਹ ਪੈ ਰਿਹਾ ਪੂਰਾ। ਹਾਂਜੀ, ਡਿਪਰੈਸ਼ਨ ਨੂੰ ਦੂਰ ਕਰ ਰਹੇ ਆ। ਤੇ ਇੱਕ ਲੈ ਚੱਲੇ ਹਾਈ ਟੈਕ ਦਾ ਟੀਕਾ, ਦੋ ਲੈ ਚੱਲੇ ਇਲੈਕਟ੍ਰਲ ਦੇ ਪਾਊਚ, ਚੋਬਰ ਨੂੰ ਦਸਤ ਲੱਗੇ ਪਏ ਉਹਦੇ ਵਾਸਤੇ, ਠੀਕ ਹੈ ਕਿ ਨਹੀਂ? ਤੇ ਹੋਰ ਕਾਹਦੇ ਵਾਸਤੇ ਹੁੰਦਾ ਇਲੈਕਟ੍ਰਲ ਬੇਸਡ ORS powder, ਕਾਹਦੇ ਵਾਸਤੇ?
ਆਪਦੇ ਕੋਲ ਹੀ ਬਣਾ ਲੈਂਦੇ।
ਤੁਸੀਂ ਆਪ ਹੀ ਦੱਸ ਦਿਓ ਜਿਹੜੇ ਡਾਕਟਰ ਹੈ।
ਬਾਈ, ਇਹ ਪਾਣੀ ਚ ਪਾ ਕੇ ਪੀਦਾ ਹੁੰਦਾ ਹੈਗਾ ਜਦੋਂ ਬੰਦਾ ਜਿੰਮ ਜਾਂਦਾ ਹੈਗਾ।
ਹਾਂ ਹਾਂ, ਜਿੰਮ ਵਾਲੇ ਬੰਦੇ ਨੂੰ ਟੱਟੀਆਂ ਵੀ ਲਾ ਦੂੰ ਮੈਂ ਜਿਮ।
ਤੇ ਫਿਰ ਲੱਗੀ ਜਾਣਾ ਜੋ ਉਹ ਤਾਂ ਲੱਗਦੀਆਂ ਨਹੀਂ। ਉਹ ਬਾਈ ਬਣੇ ਕੱਟ ਜਾਂਦਾ।
ਆਹ ਤਾਂ ਕੋਈ ਨਾ, ਵਿੱਚ ਵਿੱਚ ਮੈਂ ਲਾਉਂਗਾ ਵਿੱਚ ਮੈਂ।
ਨਹੀਂ ਨਹੀਂ, ਇਹ ਤਾਂ ਲਾਈ ਹੋਈ।
ਚੌੜ ਕਰਦਾ ਕੱਟਦੀ ਤਾਂ ਕਲਿੱਪ ਕੱਟੀ ਗਈ, ਤੇਰਾ ਵਰਡ ਕੱਟਿਆ ਗਿਆ ਵਿੱਚੋਂ।
ਲਾ ਦੀ ਫਿਰ ਆਪਾਂ ਨੂੰ ਕਿਹੜਾ ਵੇਖਣਾ।
ਨਹੀਂ ਨਹੀਂ, ਵਿੱਚੋਂ ਆਪਾਂ ਕੱਟਿਆ ਗਿਆ, ਕੱਟਿਆ ਗਿਆ। ਵੇਹਦੇ ਕਿਉਂ ਨਹੀਂ, ਡੱਕਾ ਨਹੀਂ, ਇਹੋ ਜੀ ਗੱਲ ਤਾਂ ਪੁੱਛਣਾ ਤੈਨੂੰ। ਅੱਗੇ ਜੀ ਇੱਧਰਲੇ ਘਰੇ ਮੈਨੂੰ ਲੱਗਦਾ ਹੈ ਨਹੀਂ ਸ਼ੇਰਾ ਚਾਬੀਆਂ ਯਾਰ ਬਾਈ। ਇਹ ਤਾਂ ਟੀਕੇ ਲਿਆਂਦੇ ਆ ਬਈ ਲਿਓ। ਓ ਬਾਈ ਸਾਹਿਬ, ਚਾਬੀਆਂ ਤਾਂ ਘਰੇ ਰਹਿ ਗਈਆਂ।
ਕਰੀਏ।
ਤੂੰ ਐਂ ਕਰ, ਤੇ ਕਬੂਤਰ ਦੀ ਨਿਗਾਹ ਮਾਰ, ਮੈਂ 1 ਮਿੰਟ ਆ ਗਿਆ। ਚਲੋ ਬਾਬੇ ਚੋਬਰਾਂ ਹੀ ਛੱਡਣ ਤੇ ਘਰੇ, ਝੋੜਾਂ ਵਾਲਾ ਮੁੰਡਾ ਆਪਣੇ ਕੋਲੇ ਹੀ ਹੈ, ਠੀਕ ਹੈ ਕਿ ਨਹੀਂ? ਇਹ ਘਰੋਂ ਚਾਬੀਆਂ ਲੈ ਕੇ, ਨਾਲੇ ਤਾਂ ਇੱਧਰ ਆਪਣੇ ਕਬੂਤਰ ਬਾਹਰ ਉਹ ਕਰ ਲਾਂਗੇ ਸੈਟਿੰਗ ਚ, ਨਾਲੇ ਉਹਨੂੰ ਰੋਟੀ ਪਾਣੀ ਪਾ ਦਿਆਂਗੇ। ਹਾਂਜੀ, ਆ ਗਏ ਇੱਧਰਲੇ ਘਰੇ।
ਇਹਨੇ ਦੋ ਚ ਇੱਥੇ ਦੋ ਚ।
ਤੇ ਹਾਂ, ਇੱਥੇ ਤੂੰ ਬੱਚਾ ਜਾਊਗਾ, ਕੋਈ ਚੱਕਰ ਨਹੀਂ। ਹੱਥ ਚੌੜੇ ਕਰ ਲਾ, ਤਾਂ ਤੋਂ ਪਹਿਲਾਂ ਹੀ ਚੌੜੇ ਕਰ ਲਾ। ਆਇਆ, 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 ਆਇਆ। ਕਿਤੇ ਨਹੀਂ ਆਂਦਾ ਇਹ, ਬੇਫਿਕਰ ਹੋਇਆ, don't worry. ਫੜ ਲੈ ਵੀ, ਆ ਗਿਆ ਕਾਂਤ ਵਾਲਾ ਘਰੇ। ਕੁੱਟਿਆ ਵੀ ਨਹੀਂ ਨਾ ਵਿਚਾਰਾ ਜੱਜ ਕੇ। ਤੇ ਉਹ ਗੋਲੇ ਗੱਪੇ ਜਿਹੇ ਕਿੱਧਰ ਗੇੜੇ ਫਿਰਦੇ ਸੀ, ਬਹਿੰਦੇ ਆ ਆਪਣੇ ਕਬੂਤਰ, ਵਾਹ ਫਿਰ ਬਹਿੰਦੇ ਫਿਰਦੇ ਨਵੇਂ ਨਵੇਂ ਕਬੂਤਰ ਜਿਹੇ ਆਪਣੇ। ਆਪਾਂ ਧਿਆਨ ਨਹੀਂ, ਆਪਾਂ ਜਾਏ ਗੇਮ ਖੇਡਣ ਲੱਗ ਘਰੇ। ਤੇ ਚਲੋ ਕੋਈ ਚੱਕਰ ਨਹੀਂ, ਛੱਡ ਦੇਣਾ ਬਸ ਇਹਨੂੰ ਆਪਾਂ ਅੰਦਰ ਆਪਣੇ ਯਾਰ ਨੂੰ। ਤੇ ਹੋਰ ਕੋਈ ਬੱਚੇ ਬੁੱਚੇ ਦੇਖ ਚੱਲੀਏ ਯਾਰ।
ਠੀਕ, ਚੱਲਦੇ।
ਹੈਂ, ਸ਼ੌਂਕ ਕਰ ਲਗੇ 2 ਮਿੰਟ ਹੈਂ। ਨਹੀਂ ਨਹੀਂ, ਇੱਧਰੋਂ ਤਾਂ ਮੈਂ ਕਰ ਲਿਆ, ਇੱਧਰ ਤਾਂ ਮੈਨੂੰ ਪਤਾ ਹੀ ਹੈ ਕੀ ਕੁਛ ਹੋਏਗਾ। ਇੱਧਰ ਹੀ ਕਰ ਗਿਆ ਬਈ ਸ਼ੌਂਕ। ਹਾਂ, ਬਦਲਦੇ ਆਂਦੇ ਕਬੂਤਰ ਤਾਂ। ਤੇ ਜੋ ਖੁੱਡੇ ਤਾਂ ਬਈ ਤੁਹਾਨੂੰ ਦਿਖਾਏ ਨਹੀਂ ਸੱਚ ਬਾਬੇ ਖੁੱਡੇ, ਮੈਨੂੰ ਲੱਗਦਾ ਮੈਂ ਕਲੀ ਕੁਲੀ ਪਾ ਕੇ ਨਾ ਛੱਡੀ ਲਾਈਟਾਂ ਲੂਟਾਂ। ਹੁਣ ਬਣਿਆ ਅੱਜ ਬਣੀ ਆ ਚੱਸ ਜੀ ਕਬੂਤਰਾਂ ਦੀ ਮੈਨੂੰ ਥੋੜੀ ਜੀ। ਹਾਂ, ਹੌਸਲਾ ਹੋ ਜਾਂਦਾ ਮੈਨੂੰ ਵੇਖ ਕੇ ਬੰਦਿਆਂ ਨੂੰ ਤਾਂ, ਆਪਣਿਆਂ ਨੂੰ, ਖਾਸ ਖਾਸ ਨੂੰ, ਠੀਕ ਹੈ ਕਿ ਨਹੀਂ? ਉਹ ਤੁਹਾਨੂੰ ਪਤਾ ਹੀ ਹੈ ਬਾਬੇ ਹੁਣ ਪਹਿਲਾਂ ਮੰਨ ਕੇ ਚੱਲ ਵੀ ਆਪਣੇ ਹੈਂ ਵੱਡੀ ਚੱਲਣ ਦੇ, ਚੱਲਣ ਦੇ। ਤੇ ਮੰਨ ਕੇ ਚੱਲ ਵੀ ਕਿੰਨੇ ਯਾਰ ਮਿੱਤਰ ਆਉਂਦੇ ਹੁੰਦੇ ਸੀ ਆਪਣੇ ਕੋਲੇ, ਠੀਕ ਹੈ ਕਿ ਨਹੀਂ? ਹੁਣ ਦੇਖ ਲਓ, ਪਹਿਲਾਂ ਮਤਲਬ ਊਂ ਤਾਂ ਹੁਣ ਵੀ ਆਉਂਦੇ ਆ, ਰਾਤਾਂ ਰਹਿਣ ਨੂੰ ਕਿੰਨੇ ਯਾਰ ਮਿੱਤਰ ਆਉਂਦੇ ਹੁੰਦੇ ਸੀ ਨਾ, ਇੱਕ ਇੱਕ ਦੋ ਦਿਨ ਲਾ ਕੇ ਜਾਂਦੇ ਆਪਾਂ ਹਨਾ। ਵਧੀਆ ਸਾਰਾ ਵੀਡੀਓ ਤੁਸੀਂ ਦੇਖਦੇ ਰਹੇ ਹੋ। ਹੁਣ ਕੋਈ ਕਿਉਂ ਨਹੀਂ ਆ ਰਿਹਾ, ਠੀਕ ਹੈ ਕਿ ਨਹੀਂ? ਕਹੋ ਚੱਕਰ ਕੀ ਆ ਬਈ, ਅੱਗੋਂ ਆਪ ਹੀ ਇਨਕਾਰੀ ਕਰ ਰਹੇ ਹਾਂ ਅਸੀਂ। ਨਵੇਂ ਬੰਦੇ not allowed ਹੈ, ਸੱਚੀ ਜਮਾਂ ਚਿੱਤ ਚੱਲਿਆ ਨਵੇਂ ਬੰਦਿਆਂ ਤੋਂ। ਜਿਹੜੇ ਮੇਨ ਮੇਨ ਸਾਡੇ ਦੋ ਚਾਰ ਪੁਰਾਣੇ ਬੰਦੇ ਆ ਹਨਾ, ਵਾ ਝੋੜਾਂ ਵਾਲਾ, ਮੁਕਤਸਰ ਵਾਲਾ, ਠੀਕ ਆ, ਮਾਲੇ ਵਾਲੇ। ਤੇ ਵਾਹ ਤੇਰੀ ਭੈਣ ਦੀ, ਤੇਰੀ ਦੀ, ਮੈਂ ਭਾਸ਼ਣ ਮੇਰਾ ਵਿੱਚ ਹੀ ਰਹਿ ਗਿਆ, ਬੀ ਲੈਣ ਦੀ ਭੈਣ ਦੀ ਦੇ ਦਈਏ ਇਹਨਾਂ ਦੀ। ਤੇ ਵਾਹ ਆਹੀ ਬੰਦੇ ਆ ਮੇਨ ਮੇਨ, ਝੋੜਾਂ ਵਾਲਾ, ਮਾਲੇ ਵਾਲਾ, ਮੁਕਤਸਰ ਵਾਲੇ, ਪਿਉਰੀ ਵਾਲੇ, ਬਚੀ ਵਰਗੇ, ਚੋਬਰ ਵਰਗੇ, ਬਸ ਨਾ ਚੰਨੂ ਵਾਲੇ ਹੋ ਗਏ ਮਿੱਤਰ ਆਪਣੇ ਨੇੜੇ ਦੇ ਹੀ ਆ ਚੱਲੇ ਤਾਂ ਆਹੀ ਹੈ। ਹੋਰ ਸਭ ਬੰਦਿਆਂ ਦਾ ਆਪਣੇ ਨਾਲ ਮਤਲਬ ਕਿ ਚੱਲ ਵੀ ਹੈਗੀ ਆ ਲਿਹਾਜ਼ਾਂ ਬਹੁਤ ਆਪਣੀਆਂ ਵਾਧੂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਉਹੋ ਜਿਹਾ ਕਿਸੇ ਨਾਲ ਵੀ ਨਹੀਂ ਆਪਣਾ ਓਨਾ ਮੋਹ ਪਿਆਰ ਹੋਣਾ ਅੱਜ ਦੀ ਘੜੀ। ਸਹੀ ਦੱਸਦਾ, ਚਿੱਤ ਚੱਲ ਗਿਆ ਸਾਰਿਆਂ ਤੋਂ ਬਈ ਯਾਰ, ਬਹੁਤ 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 ਜ਼ਿਆਦਾ ਦੁਖੀ ਆ ਸਹੀ ਦੱਸੀਏ ਤਾਂ ਬੰਦਿਆਂ ਤੋਂ ਆਪਾਂ। ਬਹੁਤ ਯਾਰ ਚੋਦਾਂ ਕਰਦੇ ਆ ਬਾਅਦ ਚ ਭੈਣ ਚੋਦ ਯਾਰ, ਗਲਤ ਬੰਦੇ। ਤੇ ਤਾਂ ਕਰਕੇ ਹੁਣ ਕੋਈ ਚੱਕਰ ਤਾਂ ਇਹਨੂੰ ਮੈਂ ਰੱਖ ਲਿਆ, ਮੈਂ ਮੁੰਡਾ ਤੂੰ ਰਹਿ ਪਾ, ਕੋਈ ਗੱਲ ਨਹੀਂ ਯਾਰ। ਅੱਜ ਵਧੀਆ ਹੁਣ ਰੋਟੀ ਰਾਟੀ ਅਸੀਂ ਖਾ ਕੇ ਆਵਾਂਗੇ, ਉਦੋਂ ਨੂੰ ਲਾਈਟ ਲੂਟ ਆ ਜਾਣੀ ਆ, ਠੀਕ ਆ ਕਿ ਨਹੀਂ? ਤੇ ਫੇਰ ਆਪਾਂ ਮੰਨ ਕੇ ਚੱਲ, ਕੀ ਹੋਇਆ ਯਾਰ? ਅੱਛਾ, ਤਾਂ ਲੜੀ ਜਾਂਦਾ ਸੀਗਾ, ਗਲਤੀ ਨਾਲ ਵੜ ਗਿਆ ਨਾ ਇਹਦੇ ਵਿੱਚ। ਤੇ ਚਲੋ ਫਿਰ ਆਵਾਂਗੇ ਮੁੜ ਕੇ ਇੱਧਰ। ਫੇਰ ਆ ਗਏ ਜੀ ਇੱਧਰਲੇ ਘਰੇ। ਤੇ ਹੁਣ ਵੀ ਅਸੀਂ ਕਬੂਤਰਾਂ ਹੀ ਕਰਦੇ ਆ ਸੈਟਿੰਗ, ਫੋਨ ਲਾਉਣਾ ਟਾਈਮ ਲੈਪਸ ਤੇ। ਤੇ ਨਹੀਂ ਯਾਰ, ਫੋਨ ਟਾਈਮ ਲੈਪਸ ਤੇ ਕਿਉਂ ਲਾਉਣਾ, ਛੱਡੋ, ਕੋਈ ਚੱਕਰ ਨਹੀਂ। ਬਸ ਸਾਨੂੰ ਪਤਾ ਹੁਣ ਲਾਈਟਾਂ ਲੂਟਾਂ ਛੱਡ ਕੇ ਆਂਡੇ ਉਂਡੇ ਜੇ ਉਹ ਠੱਲਾਂ ਠੁੱਲਾਂ ਪਾਉਣਾ, ਚੱਲ ਲਾ ਹੀ ਦੇਣਾ ਫੋਨ ਟਾਈਮ ਲੈਪਸ।